ਅੱਜ ਡਿਨਰ ਵਿੱਚ ਬਣਨਾ ਹੈ ਗੋਭੀ, ਮਟਰ ਤੇ ਨਾਲ ਗਾਜਰਾਂ ਵਿੱਚ ਆਲੂ ਪਾ ਕੇ, ਇੱਕ ਤਰ੍ਹਾਂ ਮਿਕਸ ਵੈਜੀਟੇਬਲ ਹੀ ਹੋ ਗਈ। ਤੇ ਇਹ ਚਾਰ ਸਬਜ਼ੀਆਂ ਨੂੰ ਮਿਕਸ ਕਰਕੇ ਬਣਾਉਂਗੇ ਸਬਜ਼ੀ, ਕਿਉਂਕਿ ਮੱਕੀ ਦੀ ਰੋਟੀ ਨਾਲ ਸੁੱਕੀ ਸਬਜ਼ੀ ਵਧੀਆ ਲੱਗਦੀ ਹੈ ਸਰਦੀਆਂ 'ਚ। ਪਹਿਲਾਂ ਤੇਲ ਪਾਤਾ। ਸਰ੍ਹੋਂ ਦੇ ਤੇਲ ਵਿੱਚ ਸੁੱਕੀ ਸਬਜ਼ੀ ਬਣਾਓ ਤਾਂ ਬਹੁਤ ਵਧੀਆ ਬਣਦੀ ਹੈ ਘੀ ਨਾਲੋਂ। ਤੇਲ ਪਾ ਕੇ ਲਸਣ ਪਿਆਜ਼ ਪਹਿਲਾਂ ਹੀ ਤਿਆਰੀ ਕਰੀ ਹੋਈ ਸੀ, ਲਸਣ, ਪਿਆਜ਼ ਅਤੇ ਅਦਰਕ। ਠੀਕ ਹੈ, ਸਬਜ਼ੀ ਕੱਟ ਕੇ ਅਤੇ ਧੋ ਕੇ ਰੱਖ ਲਈ ਸੀ। ਪਹਿਲਾਂ ਸਭ ਤੋਂ ਪਹਿਲਾਂ ਪਾਉਂਗੇ ਆਪਾਂ ਜੀਰਾ। ਜੀਰਾ ਉਦੋਂ ਪਾਉਣਾ ਜਦੋਂ ਤੇਲ ਗਰਮ ਹੋ ਜਾਵੇ, ਠੀਕ ਹੈ। ਅਤੇ ਤੇਲ ਗਰਮ ਹੋਣ ਤੋਂ ਬਾਅਦ ਜੀਰਾ ਪਾਤਾ। ਜੀਰਾ ਸੜਨ ਤੋਂ ਪਹਿਲਾਂ ਹੀ ਆਪਣਾ ਲਸਣ, ਪਿਆਜ਼, ਅਦਰਕ ਦਾ ਜੋ ਵੀ ਤੁਸੀਂ ਕੱਟ ਕੇ ਰੱਖਿਆ ਹੋਇਆ ਉਹ ਪਾ ਦਿਓ ਅਤੇ ਇਹਨੂੰ ਐਡ ਕਰੋ। ਉਸ ਤੋਂ ਬਾਅਦ ਟਮਾਟਰ ਕੱਟ ਕੇ ਰੱਖ ਓਨੇ ਕੁ ਕੱਟ ਕੇ ਅਤੇ ਉਹਨਾਂ ਨੂੰ ਗੋਲਡਨ ਫਰਾਈ ਹੋਣ 'ਤੇ ਪਾ ਦੇਣਾ ਹੈ ਅਤੇ ਇਹਨੂੰ ਮਿਕਸ ਕਰਕੇ ਆਪਾਂ ਮਸਾਲਾ ਤਿਆਰ ਕਰਨਾ ਹੈ। ਮਸਾਲਾ ਤਾਂ ਹਰੇਕ ਸਬਜ਼ੀਆਂ ਦਾ ਇੱਕੋ ਜਿਹਾ ਬਣਦਾ ਹੈ, ਪਰ ਜਿਹੜੀ ਸੁੱਕੀ ਸਬਜ਼ੀ ਹੁੰਦੀ ਉਹ 'ਚ ਥੋੜ੍ਹੇ ਨੂਣ, ਮਿਰਚ, ਮਸਾਲੇ ਥੋੜ੍ਹੇ ਤੇਜ਼ ਪਾਉਣੇ ਤਾਂ ਕਿ ਸਬਜ਼ੀ ਕਰਾਰੀ ਜਿਹੀ ਬਣੇ। ਤਾਂ ਹਲਦੀ, ਨੂਣ, ਮਿਰਚ ਆਪਣੇ ਹਿਸਾਬ ਨਾਲ ਜਿੱਦਾਂ ਤੁਹਾਨੂੰ ਚੰਗੀ ਲੱਗਦੀ ਹੈ। ਘੱਟ ਖਾਂਦੇ ਹੋ ਤਾਂ ਘੱਟ ਪਾਓ, ਅਗਰ ਥੋੜ੍ਹਾ ਤਿੱਖਾ ਖਾਣਾ ਪਸੰਦ ਹੈ ਤਾਂ ਤਿੱਖਾ ਪਾਓ। ਅਤੇ ਮਸਾਲਾ ਬਣਾ ਕੇ ਅਤੇ ਇਹਨੂੰ ਪੰਦਰਾਂ ਕੁ ਮਿੰਟ ਲਈ ਰੱਖੂੰਗੇ ਢੱਕ ਕੇ। ਤਾਂ ਹੁਣ ਮਸਾਲਾ ਤਿਆਰ ਹੋ ਗਿਆ, ਤਾਂ ਇਹਦੇ ਵਿੱਚ ਪਾਉਂਦੇ ਹਾਂ ਆਪਾਂ ਆਪਣੇ ਜਿਹੜੀ ਸਬਜ਼ੀਆਂ ਕੱਟ ਕੇ ਰੱਖੀਆਂ ਹੋਈਆਂ ਸੀਗੀਆਂ, ਮਤਲਬ ਕਿ ਗੋਭੀ, ਮਟਰ ਕੱਢੇ ਹੋਏ ਸੀ, ਗਾਜਰ, ਅਤੇ ਆਹ ਸਬਜ਼ੀ ਤਿਆਰ ਹੈ।